ਪਹਿਲਾਂ ਕਹਿੰਦੇ ਸੀ ਵੀ ਰਾਗੀਆਂ ਨੂੰ, ਗ੍ਰੰਥੀਆਂ ਨੂੰ ਪੈਸੇ ਨਹੀਂ ਮਿਲਦੇ। ਜੇ ਹੁਣ ਮਿਲਣੇ ਸ਼ੁਰੂ ਹੋ ਗਏ ਤਾਂ ਅਸਲ ਤੇ ਦਿੱਕਤ ਕਿੱਥੇ ਆਉਂਦੀ ਹੈ? ਜੇ ਉਹ ਲੱਖ ਰੁਪਏ ਲੈ ਵੀ ਰਹੇ ਨੇ, ਜੇ 20,000 ਕੋਈ ਲੈ ਵੀ ਰਿਹਾ, 50,000 ਲੈ ਵੀ ਰਿਹਾ, ਕਮਰਸ਼ੀਅਲਾਈਜ਼ ਹੋ ਵੀ ਰਿਹਾ, ਤੇ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਹੈ, ਦਿੱਕਤ ਕਿੱਥੇ ਹੈ? ਘਰ ਤਾਂ ਹਰ ਕਿਸੇ ਨੇ ਚਲਾਉਣਾ।
ਵੀਰੇ, ਗੁਰੂ ਸਾਹਿਬਾਨ ਨੇ ਆਪਣੇ ਰਬਾਬੀਆਂ ਨੂੰ ਘੋੜੇ ਦਿੱਤੇ, ਹਾਥੀ ਦਿੱਤੇ, ਸੋਚ ਸਕਦੇ ਹੋ? ਅੱਜ ਕੱਲ੍ਹ ਕਹਿ ਲਈਏ ਵੀ ਮਰਸੀਡੀਜ਼ ਦਿੱਤੀ, ਉਹਦੇ ਬਰਾਬਰ ਦੀ ਗੱਲ ਹੈ।
50 ਲੱਖ ਦੇ ਘੋੜੇ ਅੱਜ ਵੀ।
ਹਾਂ, ਉਸ ਵੇਲੇ ਘੋੜਾ ਹਰ ਬੰਦੇ ਕੋਲ ਨਹੀਂ ਸੀ ਹੁੰਦਾ। ਗੁਰੂ ਸਾਹਿਬਾਨ ਨੇ ਘੋੜੇ ਤੇ ਹਾਥੀ ਦਿੱਤੇ। ਅਸੀਂ ਰਾਗੀਆਂ ਨੂੰ ਪੈਸੇ ਦੇਣ ਦੇ ਖਿਲਾਫ ਨਹੀਂ ਆ, ਸਮਝੋ। ਮਸਲਾ ਇਹ ਹੈ ਕਿ ਲੱਖ ਰੁਪਈਆ ਲੈ ਕੇ ਜਿਸ ਮਕਸਦ ਲਈ ਸੰਗਤ ਨੇ ਬੁਲਾਇਆ ਸੀ, ਤੁਸੀਂ ਜਿਸ ਮਕਸਦ ਲਈ ਉੱਥੇ ਬੈਠੇ ਸੀ, ਜਿਸ ਮਕਸਦ ਲਈ ਤੁਸੀਂ ਕਿਹਾ ਸੀ ਕਿ ਅੱਧੇ ਪੈਸੇ ਪਹਿਲਾਂ ਪਾਓ, ਅੱਧੇ ਪੈਸੇ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦਿਓ, ਉਹ ਮਕਸਦ ਪੂਰਾ ਹੋਇਆ ਕਿ ਨਹੀਂ ਹੋਇਆ? ਕੀ ਕੰਨ ਰਸ ਸੁਣਾਉਣਾ ਤਾਂ ਮਕਸਦ ਨਹੀਂ ਹੈ। ਮਕਸਦ ਹੈ ਕਿ ਆਏ ਹੋਏ ਲੋਕ, ਹੁਣ ਤੁਸੀਂ ਦੇਖਿਓ, ਇੱਕ ਬੜੀ ਭੈੜੀ ਗੱਲ ਕਰਨ ਲੱਗਾ, ਫੇਰ ਕੀ ਫਰਕ ਪੈਂਦਾ, ਮੇਰੀ ਕਿਹੜੀ ਪੈਨਸ਼ਨ ਬੰਦ ਹੋਣ ਲੱਗੀ ਹੈ। ਹੁਣ ਤੁਸੀਂ ਦੇਖਿਓ, ਕੀਰਤਨ ਦਰਬਾਰ ਤੇ ਜਾਓਗੇ, ਇਹ ਕਹਿੰਦੇ ਤੇ ਆ, ਕਿਉਂਕਿ ਮੈਂ ਸੱਚ ਬੋਲ ਦੇਣਾ, ਫਿਰ ਮੇਰੇ ਖਿਲਾਫ ਰੱਟਾ ਪਾਉਂਦੇ ਆ ਵੀ ਏਜੰਸੀਆਂ ਦੇ ਬੰਦੇ ਆ ਜੀ। ਜੇ ਇੱਕ ਰਾਗੀ ਸਿੰਘ ਬੈਠਾ ਤੇ ਉਹਦੇ ਫੈਨ ਉਹਦੇ ਨਾਲ ਹੀ ਬਹਿਣਗੇ, ਤੇ ਜਦੋਂ ਰਾਗੀ ਸਿੰਘ ਬਦਲਿਆ ਤੇ ਫੈਨ ਉੱਠ ਕੇ ਚਲੇ ਜਾਣਗੇ। ਤੁਸੀਂ ਰਾਗੀ ਦੇ ਫੈਨ ਸੀ ਕਿ ਸ਼ਬਦ ਦੇ ਫੈਨ ਸੀ? ਬਾਣੀ ਸੁਣਨ ਆਏ ਹੋ, ਗੁਰੂ ਦੀ ਹਜ਼ੂਰ ਚ ਆਏ ਹੋ ਕਿ ਰਾਗੀ ਦੀ ਹਜ਼ੂਰ ਚ ਆਏ ਹੋ? ਤੁਸੀਂ ਅਕਸਰ ਵੇਖ ਲਓ, ਲੁਧਿਆਣਾ ਹੈ, ਆਪਾਂ ਲੁਧਿਆਣੇ 'ਚ ਬੈਠੇ ਹਾਂ, ਕਿਸੇ ਵੀ ਕੀਰਤਨ ਦਰਬਾਰ ਤੇ ਜਾਓ, ਦਿੱਲੀ ਕਿਸੇ ਵੀ ਕੀਰਤਨ ਦਰਬਾਰ ਤੇ ਜਾਓ, ਰਾਗੀ ਦੇ ਆਉਣ ਨਾਲ ਫੈਨਸ ਬੈਠਣਗੇ ਆ ਕੇ ਬਾਹਰ ਕੇ। ਅੱਛਾ, ਜਿਹੜੇ ਮਗਰਲੇ ਰਾਗੀ ਨੇ ਬਹਿਣਾ, ਉਹਨੇ ਕਿਹਦੀ ਬਾਣੀ ਸੁਣਾਉਣੀ ਹੈ? ਉਹਨੇ ਕੀਰਤਨ ਕੋਈ ਹੋਰ ਬਾਣੀ ਚੋਂ ਕਰਨਾ ਹੈ? ਕਿਉਂ? ਕਾਰਨ ਕੀ ਹੈ? ਕਿਉਂਕਿ ਫਲਾਣੇ ਦਾ ਤਬਲਾ ਬਹੁਤ ਵਧੀਆ, ਫਲਾਣੇ ਦੀ ਆਵਾਜ਼ ਬੜੀ ਵਧੀਆ। ਫਿਰ ਪ੍ਰਧਾਨਤਾ, ਫਿਰ ਤੁਸੀਂ ਕਹਿੰਦੇ ਹੋ ਵੀ ਪਰਮਪਾਲ ਸਿੰਘ ਕਹਿੰਦਾ ਰਾਗਾਂ ਦੀ ਗੱਲ ਕਰਦਾ। ਬਾਈ, ਪ੍ਰਧਾਨਤਾ ਬਾਣੀ ਦੀ ਹੈ, ਠੀਕ ਹੈ, ਠੀਕ ਹੈ। ਕਿਸੇ ਦਾ ਜੀਵਨ, ਭਾਈ ਮਨਪ੍ਰੀਤ ਸਿੰਘ ਕਾਨਪੁਰੀ ਨੇ, ਨਿਤਨੇਮੀ ਜੀਵਨ ਵਾਲਾ ਗੁਰਸਿੱਖ ਹੈ, ਸੁਰਤ ਵਧੇਰੇ ਜੁੜਦੀ ਹੈ, ਕੋਈ ਮਸਲਾ ਨਹੀਂ, ਤੁਹਾਨੂੰ ਆਨੰਦ ਆਉਂਦਾ ਵੱਧ, ਕੋਈ ਚੱਕਰ ਨਹੀਂ ਹੈਗਾ। ਪਰ ਤੁਸੀਂ ਕਿਤੇ ਸ਼ਬਦ ਨੂੰ ਛੱਡ ਕੇ ਦੇਹਧਾਰੀ ਭਗਤੀ 'ਚ ਤਾਂ ਨਹੀਂ ਜੁੜ ਗਏ ਵੀ ਅਸੀਂ ਤੇ ਫਲਾਣੇ ਦੇ ਫੈਨ ਆ ਜੀ, ਅਸੀਂ ਤੇ ਸਿਰਫ ਉਹਨੂੰ ਹੀ ਸੁਣਨਾ ਜੀ। ਸੋ ਸਾਡਾ ਸਾਰਿਆਂ ਦਾ, ਰਾਗੀਆਂ ਦਾ, ਢਾਡੀਆਂ ਦਾ, ਕਵੀਸ਼ਰਾਂ ਦਾ, ਪ੍ਰਚਾਰਕਾਂ ਦਾ, ਗ੍ਰੰਥੀਆਂ ਦਾ, ਸਾਡਾ ਮਕਸਦ ਹੈ ਗੁਰੂ ਦੇ ਸ਼ਬਦ ਨਾਲ ਸੰਗਤ ਨੂੰ ਜੋੜਨਾ। ਤੇ ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੋੜਾਂਗੇ ਤੇ ਐਟੋਮੈਟਿਕਲੀ ਸੰਗਤ ਦਾ ਭਲਾ ਹੋਏਗਾ। ਅਸੀਂ ਕਹਿੰਦੇ ਰਾਗੀਆਂ ਦੇ ਘਰ ਵੀ ਸੋਨੇ ਦੇ ਹੋਣੇ ਚਾਹੀਦੇ, ਰਾਗੀਆਂ ਦੀ ਗੱਡੀਆਂ ਵੀ ਸੋਨੇ ਦੀਆਂ ਹੋਣੀਆਂ ਚਾਹੀਦੀਆਂ, ਪਰ ਉਹ ਰਾਗੀ ਸਿੰਘ ਗੁਰੂ ਦੇ ਸ਼ਬਦ ਨੂੰ ਪ੍ਰਮੁੱਖਤਾ ਦੇ ਕੇ ਆਪਦੀ ਪੂਜਾ ਕਰਾਉਣ ਦੀ ਥਾਂ ਤੇ, ਠੀਕ ਹੈ, ਹਰ ਇੱਕ ਬਾਣੀ ਨਾਲ ਗੁਰੂ ਨਾਲ ਜੁੜੇ ਬੰਦੇ ਦਾ ਸਤਿਕਾਰ ਹੈ, ਪਰ ਪ੍ਰਧਾਨਤਾ ਜਿਹੜੀ ਆ ਉਹ ਗੁਰਬਾਣੀ ਦੀ।
ਅੰਤ 'ਚ ਇਹੀ ਸਵਾਲ ਪੁੱਛਣਾ ਚਾਹਾਂਗਾ, ਅੱਜ ਕੱਲ੍ਹ ਬੜੀ ਇੱਕ ਗੱਲ ਸੁਣਦੇ ਆ ਦਸਮ ਦਵਾਰ ਦੀ, ਲੋਕੀ ਕਹਿੰਦੇ ਆ ਵੀ ਸਿਮਰਨ ਅਭਿਆਸ, ਦਸਮ ਦਵਾਰ, ਕੋਈ ਕਹਿੰਦਾ ਵੀ ਸਾਡੀ ਸੁਰਤੀ ਲੱਗ ਜਾਂਦੀ ਹੈ। ਦਸਮ ਦਵਾਰ ਦਾ ਕਨਸੈਪਟ।
ਸੋ ਸਾਡਾ ਸਾਰਿਆਂ ਦਾ, ਰਾਗੀਆਂ ਦਾ, ਢਾਡੀਆਂ ਦਾ, ਕਵੀਸ਼ਰਾਂ ਦਾ, ਪ੍ਰਚਾਰਕਾਂ ਦਾ, ਗ੍ਰੰਥੀਆਂ ਦਾ, ਸਾਡਾ ਮਕਸਦ ਹੈ ਗੁਰੂ ਦੇ ਸ਼ਬਦ ਨਾਲ ਸੰਗਤ ਨੂੰ ਜੋੜਨਾ। ਤੇ ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੋੜਾਂਗੇ ਤੇ ਐਟੋਮੈਟਿਕਲੀ ਸੰਗਤ ਦਾ ਭਲਾ ਹੋਏਗਾ। ਅਸੀਂ ਕਹਿੰਦੇ ਰਾਗੀਆਂ ਦੇ ਘਰ ਵੀ ਸੋਨੇ ਦੇ ਹੋਣੇ ਚਾਹੀਦੇ, ਰਾਗੀਆਂ ਦੀ ਗੱਡੀਆਂ ਵੀ ਸੋਨੇ ਦੀਆਂ ਹੋਣੀਆਂ ਚਾਹੀਦੀਆਂ, ਪਰ ਉਹ ਰਾਗੀ ਸਿੰਘ ਗੁਰੂ ਦੇ ਸ਼ਬਦ ਨੂੰ ਪ੍ਰਮੁੱਖਤਾ ਦੇ ਕੇ ਆਪਦੀ ਪੂਜਾ ਕਰਾਉਣ ਦੀ ਥਾਂ ਤੇ, ਠੀਕ ਹੈ, ਹਰ ਇੱਕ ਬਾਣੀ ਨਾਲ ਗੁਰੂ ਨਾਲ ਜੁੜੇ ਬੰਦੇ ਦਾ ਸਤਿਕਾਰ ਹੈ, ਪਰ ਪ੍ਰਧਾਨਤਾ ਜਿਹੜੀ ਆ ਉਹ ਗੁਰਬਾਣੀ ਦੀ।
ਅੰਤ 'ਚ ਇਹੀ ਸਵਾਲ ਪੁੱਛਣਾ ਚਾਹਾਂਗਾ, ਅੱਜ ਕੱਲ੍ਹ ਬੜੀ ਇੱਕ ਗੱਲ ਸੁਣਦੇ ਆ ਦਸਮ ਦਵਾਰ ਦੀ, ਲੋਕੀ ਕਹਿੰਦੇ ਆ ਵੀ ਸਿਮਰਨ ਅਭਿਆਸ, ਦਸਮ ਦਵਾਰ, ਕੋਈ ਕਹਿੰਦਾ ਵੀ ਸਾਡੀ ਸੁਰਤੀ ਲੱਗ ਜਾਂਦੀ ਹੈ। ਦਸਮ ਦਵਾਰ ਦਾ ਕਨਸੈਪਟ ਗੁਰਬਾਣੀ ਦੇ ਹਿਸਾਬ ਨਾਲ ਹੈ, ਸਿੱਖ ਪੰਥ ਵਿੱਚ ਹੈ ਕਿ ਨਹੀਂ? ਅੱਜ ਕੱਲ੍ਹ ਤੁਸੀਂ ਵੀ ਬੜੀਆਂ ਵੀਡੀਓਜ਼ ਦੇਖਦੇ ਹੋ।
ਦੇਖੋ ਵੀਰੇ, ਕੁਐਸਚਨ ਆ ਫਿਲਾਸਫੀ ਦਾ। ਆਮ ਸੋਸ਼ਲ ਮੀਡੀਆ ਤੇ ਬਹੁਤੇ ਲੋਕ ਉਸ ਗੱਲ ਦੇ ਗਾਹਕ ਨਹੀਂ ਮਿਲਦੇ, ਪਰ ਮੈਂ ਤੁਹਾਨੂੰ ਸੁਖਾਲਿਆਂ ਕਰਕੇ ਦੱਸਣ ਦੀ ਕੋਸ਼ਿਸ਼ ਕਰਦਾ, ਜੇ ਗੱਲ ਸਮਝੀ ਪੈ ਜੇ ਤੇ। ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਬਾਣੀ ਦਾ ਸ਼ਬਦ ਜਿਹੜਾ ਅਸੀਂ ਪੜ੍ਹ ਰਹੇ ਹਾਂ ਕੀਰਤਨ ਦੇ ਰੂਪ 'ਚ ਜਾਂ ਕਥਾ ਵਿਚਾਰ ਦੇ ਰੂਪ 'ਚ, ਦੋਵੇਂ ਚੀਜ਼ਾਂ ਜ਼ਰੂਰੀ ਹੈ ਨਾ। ਅਸੀਂ ਗੁਰਬਾਣੀ ਗਾਇਨ ਵੀ ਕਰਨੀ ਹੈ ਤੇ ਗੁਰਬਾਣੀ ਨੂੰ ਸਮਝਣਾ ਵੀ, ਫੇਰ ਹੀ ਸਾਡੇ ਸੁਰਤ ਵਿੱਚ ਜਾਏਗੀ। ਗੁਰਬਾਣੀ ਦਾ ਸ਼ਬਦ ਜਦੋਂ ਜ਼ੁਬਾਨ ਤੇ ਹੈ ਤੇ ਸ਼ਬਦ ਹੈ, ਠੀਕ ਹੋ ਗਿਆ, ਜਿਹੜਾ ਆਪਾਂ ਗਾ ਰਹੇ ਹਾਂ, ਹੈ ਨਾ, ਆਨੰਦ ਵੀ ਆ ਰਿਹਾ। ਇਹੋ ਸ਼ਬਦ ਜਦੋਂ ਸੁਰਤ ਵਿੱਚ ਪਹੁੰਚਿਆ, ਠੀਕ ਹੈ, ਅਸੀਂ ਜਪਣਾ ਸ਼ੁਰੂ ਕੀਤਾ, ਇਹ ਸ਼ਬਦ ਬਣ ਗਿਆ ਨਾਮ। ਠੀਕ ਹੋ ਗਿਆ। ਜਿਹੜੇ ਨਾਮ ਨੇ ਸੁਰਤ ਨੂੰ ਧੋਣਾ, ਆਪਾਂ ਹੁਣੇ ਜਪਜੀ ਸਾਹਿਬ ਦੀ ਪੰਕਤੀ ਪੜ੍ਹੀ ਸੀ, ਇਹ ਨਾਮ ਬਣਨਾ ਇੱਥੇ ਜਾ ਕੇ, ਇਹ ਲੈਵਲ ਹੈ, ਅਵਸਥਾ ਹੈ। ਜਦੋਂ ਇਹ ਨਾਮ ਨੇ ਸਾਡੀ ਜ਼ਿੰਦਗੀ 'ਚ ਆਉਣਾ ਹੈ, ਕਿਉਂਕਿ ਨਾਮ ਨੇ, ਬਾਣੀ ਨੇ ਕੀ ਕਿਹਾ? ਸੱਚ ਬੋਲੋ, ਸੱਚ ਕਮਾਓ। ਤੇ ਇੱਥੇ ਬੈਠੇ ਨਾਮ ਨੇ ਸੁਰਤ ਨੂੰ ਸਾਫ਼ ਕੀਤਾ, ਅਸੀਂ ਨਾਮ ਕਮਾਉਣਾ ਸ਼ੁਰੂ ਕੀਤਾ। ਸਾਨੂੰ ਰਿਕਸ਼ੇ ਵਾਲੇ ਵਿੱਚ ਤੇ ਮਰਸੀਡੀਜ਼ ਵਾਲੇ 'ਚ ਭੇਦ ਮੁੱਕ ਗਿਆ, ਸਾਨੂੰ ਹਿੰਦੂ ਤੇ ਸਿੱਖ ਤੇ ਮੁਸਲਮਾਨ 'ਚ ਭੇਦ ਮੁੱਕ ਗਿਆ, ਨਾਮ ਕਮਾਇਆ ਗਿਆ ਨਾ। ਜਦੋਂ ਇਸ ਨਾਮ ਨੇ ਜ਼ਿੰਦਗੀ 'ਚ ਆਉਣਾ, ਇਹਨੇ ਅੰਮ੍ਰਿਤ ਹੋ ਜਾਣਾ। ਤਿੰਨ ਚੀਜ਼ਾਂ ਆ ਗਈਆਂ। ਹੁਣ ਗੱਲ ਇਹ ਹੈ, ਇਹ ਤਿੰਨ ਅਵਸਥਾਵਾਂ ਨੇ।
ਇਹ ਸੁਰਤ ਦਾ ਜੁੜਨਾ ਵੀ ਜ਼ਰੂਰੀ ਹੈ, ਸੁਰਤ ਦਾ ਕਨੈਕਟ ਹੋਣਾ ਵੀ ਜ਼ਰੂਰੀ ਹੈ ਨਾ। ਜੇ ਸੁਰਤ ਜੁੜੇਗੀ ਨਹੀਂ, ਲਿਵ ਲੱਗੇਗੀ ਨਹੀਂ, ਤੇ ਸਾਸ ਗਰਾਸ ਧਿਆਵਾਂਗੇ ਕਿਵੇਂ? ਹੁਣ ਗੱਲ ਇਹ ਹੈ, ਬਾਣੀ ਦੇ ਵਿੱਚ ਦਸਮ ਦਵਾਰ ਦਾ ਜ਼ਿਕਰ ਹੈ, ਕਿਉਂਕਿ ਬਾਰ-ਬਾਰ ਅੰਤ ਨੂੰ ਜਦੋਂ ਵੀ ਕਿਸੇ ਜਗਿਆਸੀ ਨੂੰ ਕਿਤੇ ਜੋੜਨਾ, ਮੰਜ਼ਿਲ ਤੇ ਦੇਣੀ ਪੈਣੀ ਨਾ। ਬਾਣੀ ਕਹਿੰਦੀ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਆਪਾਂ ਆਨੰਦ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ ਤੇ ਵੀ ਦਸਵਾਂ ਗੁਪਤ ਸੀਗਾ। ਉਹ ਦਸਵਾਂ ਗੁਪਤ ਪ੍ਰਗਟ ਕਿਵੇਂ ਹੋਣਾ? ਜਦੋਂ ਇੱਥੇ ਨਾਮ ਦਾ ਚਾਨਣ ਹੋਣਾ, ਠੀਕ ਹੈ, ਸਾਡੇ ਵਿੱਚ ਦਵੈਤ ਮੁੱਕਣੀ ਹੈ, ਠੀਕ ਹੈ, ਸਾਨੂੰ ਆਪਣੇ ਤੇ ਪਰਾਏ 'ਚ ਭੇਦ ਮੁੱਕ ਜਾਣਾ, ਸਾਨੂੰ ਪੰਛੀਆਂ ਤੇ ਪੰਛੀਆਂ ਨਾਲ ਵੀ, ਕੁਦਰਤ ਨਾਲ ਵੀ ਪਿਆਰ ਹੋਣਾ, ਸਾਨੂੰ ਹਰ ਗੱਲ ਪਰ ਬਲਿਹਾਰੀ ਕੁਦਰਤ ਵਸਿਆ, ਸਾਨੂੰ ਹਰ ਜਗ੍ਹਾ ਤੇ ਪ੍ਰਮਾਤਮਾ ਨਜ਼ਰੀ ਪੈਣਾ। ਉਹ ਕੀ ਹੋਇਆ? ਤੁਹਾਡੀ ਕਨੈਕਟ ਕਰ ਗਈ, ਤੁਹਾਡੀ ਸੁਰਤ ਜੁੜ ਗਈ। ਜਦੋਂ ਤੁਹਾਡੀ ਸੁਰਤ ਜੁੜ ਗਈ, ਤੁਸੀਂ ਅਭਿਆਸੀ ਹੋਏ, ਤੁਹਾਡੇ ਉਹ ਖੁੱਲਿਆ, ਠੀਕ ਹੈ। ਜਦੋਂ ਖੁੱਲਿਆ ਤੇ ਆਟੋਮੈਟਿਕਲੀ ਇਹ ਸਾਰੀ ਕਾਇਨਾਤ ਤੁਹਾਨੂੰ ਉਹਦਾ ਘਰ ਨਜ਼ਰ ਆਉਣ ਲੱਗ ਪਈ ਤੇ ਬੜੇ ਪਿਆਰ ਸਤਿਕਾਰ ਨਾਲ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡਾ ਕਿਰਦਾਰ ਬਣਿਆ। ਵੇਖੋ, ਬਾਣੀ ਵਿਚਾਰ ਹੈ, ਪਰ ਜਦੋਂ ਇਹਨੇ ਇੱਥੇ ਅੰਮ੍ਰਿਤ ਬਣਨਾ ਹੈ, ਇਹਨੇ ਕਿਰਦਾਰ ਬਣਨਾ ਹੈ, ਜ਼ਿੰਦਗੀ 'ਚ ਕਿਰਦਾਰ ਵਾਂਗ ਚੱਲਣਾ ਹੈ। ਜਦੋਂ ਇਹ ਬਾਣੀ ਸਾਡਾ ਕਿਰਦਾਰ ਬਣ ਗਈ, ਸਾਡੀ ਜ਼ਿੰਦਗੀ 'ਚ ਖੁਸ਼ਬੂ ਆਉਣੀ ਹੈ। ਸਾਨੂੰ ਕੋਈ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ। ਇੱਕ ਗੁਰਸਿੱਖ ਦੇ ਲਾਗੇ 5-7 ਮਿੰਟ ਸੰਗਤ ਕਰਨ ਵਾਲੇ ਬੰਦੇ ਦੀ ਜ਼ਿੰਦਗੀ ਬਦਲ ਜਾਣੀ ਆਟੋਮੈਟਿਕਲੀ। ਕਹਿਣਾ ਨਹੀਂ ਪੈਣਾ ਬਈ ਕੇਸ ਰੱਖ, ਐਦਾਂ ਕਰ, ਐਦਾਂ ਕਰ। ਇਸੇ ਗੱਲ ਤੇ ਤਾਂ ਮੈਂ ਬੇਨਤੀ ਕਰ ਰਿਹਾ ਨਾ ਕਿ ਸਾਡਾ ਬੋਲਿਆ ਘੱਟ ਜੇ, ਗੁਰਬਾਣੀ ਦਾ ਸ਼ਬਦ ਵਰਤੇ, ਪਰ ਉਹ ਹੁਣ ਜੇ ਮੇਰਾ ਖੁੱਲ੍ਹਾ ਹੋਊ, ਮੇਰਾ ਦੀਵਾ ਜਗਦਾ ਹੋਊ ਤੇ ਮੈਂ ਕਿਸੇ ਦਾ ਦੀਵਾ ਜਗਾਊਂ, ਬੁਝੇ ਦੀਵੇ ਤੇ ਜਗਾ ਨਹੀਂ ਸਕਦੇ ਨਵੇਂ ਦੀਵੇ। ਸੋ ਇਹ ਬੇਨਤੀ ਹੈ ਕਿ ਚਾਹੇ ਅਸੀਂ ਪ੍ਰਚਾਰਕ ਹਾਂ, ਗੁਰੂ ਦੇ ਨਾਂ ਤੇ ਖਾਣ ਵਾਲੇ ਹਾਂ, ਅਸੀਂ ਕੋਸ਼ਿਸ਼ ਕਰੀਏ ਪਹਿਲਾਂ ਆਪ ਜੁੜੀਏ, ਆਪ ਨਿਤਨੇਮ ਨਾਲ, ਨਾਮ ਨਾਲ, ਸਿਮਰਨ ਨਾਲ ਜੁੜੀਏ। ਜਦੋਂ ਅਸੀਂ ਜੁੜੇ ਹੋਵਾਂਗੇ, ਸਾਨੂੰ ਸਟੇਜ ਤੇ ਬੈਠਿਆਂ ਆਨੰਦ ਆਉਂਦਾ ਹੋਏਗਾ, ਫੇਰ ਹੀ ਆਨੰਦ ਅੱਗੇ ਟਰਾਂਸਫਰ ਹੋਏਗਾ। ਤੇ ਜੇ ਅਸੀਂ ਲੋਕਾਂ ਦੇ ਆਨੰਦ ਲਈ ਕੰਮ ਕਰ ਰਹੇ ਹਾਂ ਜਾਂ ਉਹ ਪੈਸਿਆਂ ਲਈ ਕਰ ਰਹੇ ਹਾਂ, ਜਾਂ ਸੁਰਤ ਵਿੱਚ ਤੇ ਇਹ ਬੈਠਾ ਵੀ ਪੈਸੇ ਪੂਰੇ ਦੇਤੇ ਆ ਕਿ ਨਹੀਂ ਦੇਤੇ, ਤੇ ਫੇਰ ਇਹ ਦੁਕਾਨਦਾਰੀ ਹੋਏਗੀ, ਫੇਰ ਇਹ ਕੀਰਤਨ ਜਾਂ ਇਹ ਬੰਦਗੀ ਨਹੀਂ ਹੋਏਗੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮਹਾਰਾਜ ਕਿਰਪਾ ਕਰੇ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ ਤਾਂ ਕਾਫੀ ਕੁਝ ਤੁਹਾਨੂੰ ਜ਼ਰੂਰ ਜਾਣਕਾਰੀ ਮਿਲੀ ਗਈ ਹੋਏਗੀ। ਵੱਡੀ ਇਹਨਾਂ ਨੇ ਕੀਰਤਨ ਬਾਰੇ ਵੀ ਗੱਲ ਕੀਤੀ ਆ। ਸੋ ਸਾਰੀ ਇੰਟਰਵਿਊ ਤੁਸੀਂ ਸੁਣ ਹੀ ਲਈ ਹੋਏਗੀ। ਇਸ ਤਰੀਕੇ ਨਾਲ ਹੋਰ ਵੀ ਧਰਮ ਨੂੰ ਲੈ ਕੇ ਜਾਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਸਾਡੇ ਨਾਲ ਦੇਖਣ ਦੇ ਵਾਸਤੇ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।